ਮਾਂ ਨੂੰ ਬੜਾ ਚਾਅ ਸੀ ਕਿ ਉਹ ਆਪਣੇ ਮਾਸੂਮ ਛੋਟੇ ਜਿਹੇ ਪੁੱਤ ਨੂੰ ਵਿਦੇਸ਼ ਤੋਂ ਪਿੰਡ ਲੈ ਕੇ ਜਾਵੇ ਅਤੇ ਉੱਥੇ ਜਾ ਕੇ ਦੱਸੇ ਕਿ ਕਿੰਜ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਸ ਦੇ ਚਲਦੇ ਹੋਏ ਉਸ ਦਾ ਪਤੀ, ਜੋ ਕਿ ਅਮਰੀਕਾ ਦੇ ਵਿੱਚ ਕੱਚਾ ਸੀ, ਉਹ ਨਾਲ ਨਹੀਂ ਆ ਪਾਇਆ। ਉਸਨੇ ਆਪਣੀ ਪਤਨੀ ਅਤੇ ਬੱਚੇ ਨੂੰ ਸਹੁਰੇ ਘਰ ਭੇਜ ਦਿੱਤਾ। ਸਹੁਰੇ ਘਰ ਇਹ ਕੁੜੀ ਆਪਣੇ ਬੱਚੇ ਨੂੰ ਲੈ ਕੇ ਪਹੁੰਚ ਤਾਂ ਗਈ, ਪਰ ਇੱਥੋਂ ਜ਼ਿੰਦਾ ਵਾਪਸ ਨਹੀਂ ਪਰਤੀ। ਦੁਖਦ ਘਟਨਾ ਵਾਪਰੀ ਹੈ, ਜਿੱਥੇ ਮਾਸੂਮ ਬੱਚਾ ਆਪਣੀ ਮਾਂ ਨੂੰ ਰੋ ਰੋ ਕੇ ਲੱਭ ਰਿਹਾ ਹੈ। ਨਾ ਤਾਂ ਉਸ ਦਾ ਪਿਓ ਉਸ ਦੇ ਕੋਲ ਹੈ ਅਤੇ ਨਾ ਹੀ ਉਸ ਦੀ ਮਾਂ। ਪਤਾ ਲੱਗਿਆ ਕਿ ਇਸ ਕੁੜੀ ਦੇ ਮਾਪੇ ਵੀ ਇੰਗਲੈਂਡ ਦੇ ਵਿੱਚ ਨੇ ਅਤੇ ਇੱਥੇ ਉਹ ਆਪਣੇ ਸਹੁਰੇ ਘਰ ਦੇ ਵਿੱਚ ਆਈ ਹੋਈ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਨੂੰ ਕੁਝ ਵੀ ਪਤਾ ਨਹੀਂ ਕਿ ਉਹਨਾਂ ਦੀ ਨੂੰਹ ਦੇ ਨਾਲ ਕੀ ਵਾਪਰਿਆ। ਚੰਗੀ ਭਲੀ ਕੁੜੀ ਜੋ ਕਿ ਆਪਣੇ ਕਮਰੇ ਦੇ ਵਿੱਚ ਸੁੱਤੀ ਸੀ, ਸਵੇਰ ਦੇ ਸਮੇਂ ਉਹ ਕਹਿੰਦੇ ਨੇ ਕਿ ਬੈੱਡ ਦੇ ਉੱਪਰ ਬੁਰੀ ਤਰ੍ਹਾਂ ਦੇ ਨਾਲ ਖਤਮ ਹੋ ਚੁੱਕੀ ਸੀ, ਉਸ ਦੇ ਵਿੱਚ ਜਾਨ ਪ੍ਰਾਣ ਨਹੀਂ ਸੀ, ਪਰ ਇਹ ਹੋਇਆ ਕਿਵੇਂ, ਇਸ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ। ਫਿਲਹਾਲ ਪੁਲਿਸ ਜਾਂਚ ਦੇ ਵਿੱਚ ਹੀ ਸਾਹਮਣੇ ਆਵੇਗਾ ਕਿ ਆਖਿਰਕਾਰ ਵਿਦੇਸ਼ ਤੋਂ ਆਈ ਨੂੰਹ ਦੇ ਨਾਲ ਸਹੁਰੇ ਘਰ ਦੇ ਵਿੱਚ ਰਾਤੋਂ ਰਾਤ ਕੀ ਵਾਪਰ ਗਿਆ। ਵਿਦੇਸ਼ ਦੇ ਵਿੱਚ ਰਹਿੰਦੀ ਨੂੰਹ ਲੋਹੜੀ ਦੇ ਮੌਕੇ ਤੇ ਆਪਣੇ ਪੰਜ ਸਾਲ ਦੇ ਪੁੱਤ ਦੇ ਨਾਲ ਸਹੁਰੇ ਪਰਿਵਾਰ ਦੇ ਵਿੱਚ ਆਈ ਹੋਈ ਸੀ। ਅਮਰੀਕਾ ਤੋਂ ਆਈ ਹੋਈ ਆਪਣੇ ਪਿੰਡ ਦੇ ਵਿੱਚ ਇਸ ਔਰਤ ਦੀ ਸਵੇਰੇ ਹੀ ਤੜਕਸਾਰ ਕਿਸ ਤਰ੍ਹਾਂ ਭੇਤ ਭਰੇ ਹਾਲਾਤਾਂ ਦੇ ਵਿੱਚ ਜਾਨ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਾਫੀ ਕੁਝ ਦੱਸਿਆ ਗਿਆ। ਸੁਲਤਾਨਪੁਰ ਲੋਧੀ ਦੇ ਪਿੰਡ ਮੋਠਾਂਵਾਲਾ ਦੇ ਵਿੱਚ ਲੋਹੜੀ ਤੋਂ ਇੱਕ ਦਿਨ ਪਹਿਲਾਂ ਆਪਣੇ ਸਹੁਰੇ ਘਰ ਦੇ ਵਿੱਚ ਆਈ ਵਿਦੇਸ਼ੀ ਕੁੜੀ ਅਮਰੀਕੀ ਨਾਗਰਿਕ ਦੱਸੀ ਜਾ ਰਹੀ ਹੈ। ਦੱਸਦੀ ਕਿ ਵਿਦੇਸ਼ੀ ਔਰਤ ਦੀ ਜਾਨ ਜਾਣ ਤੋਂ ਬਾਅਦ ਸੂਚਨਾ ਦਿੱਤੀ ਗਈ ਪੁਲਿਸ ਨੂੰ ਤਾਂ ਥਾਣਾ ਸੁਲਤਾਨਪੁਰ ਲੋਧੀ ਦੇ ਅਧੀਨ ਪੈਂਦੇ ਮੋਂਠਾਵਾਲ ਚੌਂਕੀ ਦੀ ਪੁਲਿਸ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕੀਤੀ। ਇਸ ਮੌਕੇ ਤੇ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਅਮਰੀਕਾ ਦੀ ਨਾਗਰਿਕ ਤੀਹ ਸਾਲਾ ਰਾਜਦੀਪ ਕੌਰ ਬਾਰਾਂ ਜਨਵਰੀ ਦੀ ਰਾਤ ਨੂੰ ਆਪਣੇ ਪੰਜ ਸਾਲਾ ਪੁੱਤ ਦੇ ਨਾਲ ਅਮਰੀਕਾ ਤੋਂ ਪਿੰਡ ਆਪਣੇ ਸਹੁਰੇ ਘਰ ਆਈ ਹੋਈ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਔਰਤ ਉੱਨੀ ਜਨਵਰੀ ਦੀ ਰਾਤ ਨੂੰ ਸੌਂ ਗਈ, ਪਰ ਅਗਲੇ ਦਿਨ ਵੀਹ ਜਨਵਰੀ ਨੂੰ ਸਵੇਰੇ ਚਾਰ ਵਜੇ ਜਦੋਂ ਉਸਦੇ ਸੱਸ ਅਤੇ ਸਹੁਰਾ ਉਸ ਨੂੰ ਗੁਰਦੁਆਰਾ ਸਾਹਿਬ ਜਾਣ ਦੇ ਲਈ ਜਗਾਉਣ ਗਏ ਤਾਂ ਉਸਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਹਨਾਂ ਨੇ ਜਾ ਕੇ ਦੇਖਿਆ ਤਾਂ ਉਹ ਬੈੱਡ ਦੇ ਉੱਪਰ ਬੇਸੁੱਧ ਪਈ ਸੀ, ਬੁਰੀ ਤਰ੍ਹਾਂ ਦੇ ਨਾਲ ਖਤਮ ਹੋ ਚੁੱਕੀ ਸੀ ਅਤੇ ਇਸ ਤੋਂ ਬਾਅਦ ਉਹਨਾਂ ਆਸੇ-ਪਾਸਿਆਂ ਦੇ ਲੋਕਾਂ ਨੂੰ ਬੁਲਾਇਆ ਅਤੇ ਉਸ ਦੇ ਮਾਤਾ-ਪਿਤਾ ਨੂੰ ਵੀ ਇਸ ਸੰਬੰਧੀ ਸੂਚਿਤ ਕੀਤਾ। ਇਸ ਤੋਂ ਬਾਅਦ ਭਾਰਤ ਦੇ ਵਿੱਚ ਰਹਿੰਦੇ ਉਹਨਾਂ ਦੇ ਰਿਸ਼ਤੇਦਾਰ ਮੌਕੇ ਤੇ ਪਹੁੰਚ ਗਏ। ਇਸ ਮੌਕੇ ਤੇ ਏਐਸਆਈ ਦਵਿੰਦਰਪਾਲ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੀ ਸੱਸ ਅਤੇ ਸਹੁਰੇ ਨੇ ਦੱਸਿਆ ਕਿ ਉਹ ਰਾਤ ਨੂੰ ਵੱਖ-ਵੱਖ ਕਮਰਿਆਂ ਦੇ ਵਿੱਚ ਸੌਂਦੇ ਨੇ।
ਨੂੰਹ ਦਾ ਪਤੀ ਅਮਰੀਕਾ ਦੇ ਵਿੱਚ ਹਲੇ ਕੱਚਾ ਹੈ, ਇਸ ਲਈ ਉਹ ਨਾਲ ਨਹੀਂ ਆਇਆ, ਜਦੋਂ ਕਿ ਉਹਨਾਂ ਦੀ ਨੂੰਹ ਅਮਰੀਕੀ ਨਾਗਰਿਕ ਹੈ ਅਤੇ ਉਹ ਆਪਣੇ ਪੁੱਤ ਨੂੰ ਲੋਹੜੀ ਦੇ ਮੌਕੇ ਤੇ ਸਹੁਰਾ ਪਰਿਵਾਰ ਦੇ ਕਹਿਣ ਤੇ ਇੱਥੇ ਲੈ ਕੇ ਆ ਗਈ ਸੀ। ਫਿਲਹਾਲ ਇਸ ਸਾਰੀ ਘਟਨਾ ਨੂੰ ਲੈ ਕੇ ਹੁਣ ਤੱਕ ਵੀ ਭੇਦ ਬਣਿਆ ਹੋਇਆ ਹੈ। ਬੁੱਧਵਾਰ ਦੁਪਹਿਰ ਮ੍ਰਿਤਕ ਦੇਹ ਨੂੰ ਅਗਲੀ ਕਾਰਵਾਈ ਦੇ ਲਈ ਭੇਜਿਆ ਗਿਆ ਸੀ। ਰਿਪੋਰਟ ਬਣਨੀ ਬਾਕੀ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਔਰਤ ਦੇ ਮਾਤਾ-ਪਿਤਾ ਵੀ ਇੰਗਲੈਂਡ ਤੋਂ ਆ ਰਹੇ ਨੇ। ਉਹਨਾਂ ਦੇ ਆਉਣ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਣੀ ਹੈ। ਪਰ ਬੇਹੱਦ ਹੀ ਦੁਖਦ ਘਟਨਾ ਵਾਪਰੀ ਹੈ, ਜਿੱਥੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਪੰਜ ਸਾਲ ਦੇ ਪੁੱਤ ਨੂੰ ਲੈ ਕੇ ਨੂੰਹ ਪਹੁੰਚੀ ਸੀ, ਪਰ ਉੱਥੇ ਹੀ ਬੇਹੱਦ ਹੀ ਦਰਦਨਾਕ ਤਰੀਕੇ ਦੇ ਨਾਲ ਉਹ ਆਪਣੀ ਜਾਨ ਗਵਾ ਬੈਠੀ। ਪੰਜ ਸਾਲ ਦਾ ਮਾਸੂਮ ਬੱਚਾ ਇੱਥੇ ਇਕੱਲਾ ਹੈ। ਉਸ ਦਾ ਪਿਤਾ ਵਿਦੇਸ਼ ਦੇ ਵਿੱਚ ਕੱਚਾ ਹੋਣ ਕਰਕੇ ਦੋਹਾਂ ਦੇ ਨਾਲ ਨਹੀਂ ਆਇਆ ਅਤੇ ਕੁੜੀ ਦੇ ਮਾਪੇ ਵੀ ਵਿਦੇਸ਼ ਦੇ ਵਿੱਚ ਹੀ ਰਹਿੰਦੇ ਹਨ।
ਵੀ ਸਾਢੇ ਪੰਜ ਵਜੇ ਕੋਈ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਇਹਨਾਂ ਦੀ ਨੂੰਹ ਆ ਰਾਜਦੀਪ ਕੌਰ, ਇਹ ਅਮਰੀਕਨ ਸਿਟੀਜ਼ਨ ਨੇ ਤੇ ਇਹ ਤਾਂ ਬੇਟਾ ਵੀ ਉੱਥੇ ਅਮਰੀਕਾ 'ਚ ਹੀ ਰਹਿ ਰਿਹਾ ਕੱਚੇ ਤੌਰ ਤੇ, ਤੇ ਇਹ ਲੇਡੀ ਜਿਹੜੀ ਹੈ ਪੱਕੇ ਤੌਰ ਤੇ ਜੀ ਇੱਥੇ ਰਹਿ ਰਹੀ ਆ। ਤੇ ਬਾਰਾਂ ਤਰੀਕ ਨੂੰ ਇਹ ਲੇਡੀ ਜਿਹੜੇ ਨੂੰਹ ਇਹਨਾਂ ਦੀ ਆਪਣੇ ਬੇਟੇ ਦੇ ਪੰਜ ਸਾਲ ਦੇ ਬੇਟਾ ਸੀ, ਉਹਦੇ ਨਾਲ ਅਮਰੀਕਾ ਤੋਂ ਉੱਥੇ ਇੰਡੀਆ ਆਈ ਸੀਗੀ ਇਹਨਾਂ ਦੇ ਕੋਲ ਰਹਿਣ ਵਾਸਤੇ। ਤੇ ਉੱਨੀ ਤਰੀਕ ਦੀ ਰਾਤ ਨੂੰ ਜਦੋਂ ਇਹ ਇੱਕ ਇਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਕਿ ਜਦੋਂ ਅਸੀਂ ਅਲੱਗ ਕਮਰੇ ਸੌਂ ਗਏ ਆ, ਇਹਨਾਂ ਦੀ ਨੂੰਹ ਰਾਜਦੀਪ ਕੌਰ ਅਲੱਗ ਕਮਰੇ 'ਚ ਸੀ ਆਪਣੇ ਬੇਟੇ ਸਮੇਤ ਜੀ। ਤੇ ਮਾਰਨਿੰਗ ਉੱਠ ਕੇ ਦੇਖਿਆ ਤੇ ਉਹਦੀ ਅਹ, ਹਿਲਜੁਲ ਨਹੀਂ ਸੀ ਹੋ ਰਹੀ ਬੋਡੀ 'ਚ। ਫਿਰ ਇਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਉਠਾ ਕੇ ਤੇ ਇਹਨਾਂ ਨੇ ਉਹਦੀ ਬੋਡੀ ਚੈੱਕ ਕੀਤੀ, ਡੈਥ ਹੋ ਚੁੱਕੀ ਸੀ ਉਹਦੀ। ਡੈੱਡ ਬੋਡੀ ਨੂੰ ਪਹਿਲਾਂ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਇਕੱਠੇ ਕਰਨ ਵਾਸਤੇ ਸਿੱਧਾ ਦੋਨਾਂ ਮੋਰਚਰੀ ਜਮ੍ਹਾਂ ਕਰਾਤਾ ਸੀ ਤੇ ਕੱਲ੍ਹ ਲਿਆ ਕੇ ਇਹਨਾਂ ਨੇ ਸਿਵਲ ਹਸਪੀਟਲ ਜਮ੍ਹਾਂ ਕਰਾ ਕੇ ਫਿਰ ਸਾਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਅਹ ਸੁਲਤਾਨਪੁਰ ਪੁਲਿਸ ਨੂੰ ਸਾਨੂੰ ਜੀ। ਤੇ ਉਹਦੇ ਵਾਸਤੇ ਕੱਲ੍ਹ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ ਜੀ। ਅੱਜ ਦਾ ਪੋਸਟਮਾਰਟਮ ਲੇਡੀਜ਼ ਦਾ ਕਰਵਾ ਕੇ ਤੇ ਡੈੱਡ ਬੋਡੀ ਇਹਨਾਂ ਹਵਾਲੇ ਕੀਤੀ ਹੈ। ਗਾਂਹ ਅੱਗੇ ਇਹ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਆਪਾਂ ਫਿਰ ਸਹੀ ਹਾਲਾਤਾਂ ਬਾਰੇ ਦੇਖਾਂਗੇ ਜੀ ਕੀ ਹੈ।
ਮੌਕੇ ਤੇ ਪਹੁੰਚੇ ਸੀ, ਬੋਡੀ ਦੇ ਕੀ ਹਾਲਾਤ ਸੀ ਜਦੋਂ ਤੁਸੀਂ ਦੇਖਿਆ?
ਇਹ ਬਿਲਕੁਲ ਠੀਕ ਹੈ ਜੀ, ਬੋਡੀ ਦੇ ਜਿਸ ਤਰ੍ਹਾਂ ਹੈਗੀ ਸੀ ਉਹ ਤਾਂ ਨਾਰਮਲ ਹੀ ਆ, ਪਰ ਅਸੀਂ ਸਾਡਾ ਫਿਰ ਵੀ ਇਸ ਬਾਰੇ ਪੋਸਟਮਾਰਟਮ ਕਰਵਾ ਕੇ ਔਰ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਆਪਾਂ ਸਹੀ।
ਇਹਦਾ ਹਸਬੈਂਡ ਵੀ ਨਾਲ ਹੀ ਰਹਿ ਰਿਹਾ ਸੀ ਅਮਰੀਕਾ?
ਅਮਰੀਕਾ ਹਸਬੈਂਡ ਨਾਲ ਰਹਿ ਰਿਹਾ ਸੀ।
ਕਿੰਨੀ ਕੁ ਉਮਰ ਸੀ ਲੜਕੀ?
ਇਹ ਲੜਕੀ ਦੀ ਉਮਰ ਤੀਹ ਕੁ ਸਾਲ ਦੀ ਹੈ ਜੀ।
ਹੁਣ ਬੋਰਡ ਦਾ ਗਠਨ ਕੀਤਾ ਗਿਆ ਹੈ।
ਬੋਰਡ ਦਾ ਗਠਨ ਕਰਾ ਕੇ।
ਵਿਆਹ ਕਿੰਨੇ ਕੁ ਸਾਲ
ਕਿੰਨੇ ਡਾਕਟਰਾਂ ਦਾ ਬੋਰਡ ਜਿਹੜਾ?
ਤਿੰਨ ਡਾਕਟਰਾਂ ਦਾ ਬੋਰਡ ਬੈਠਾ ਜੀ।
ਵਿਆਹ ਕਿੰਨੇ ਕੁ ਸਾਲ ਪਹਿਲਾਂ ਹੋਇਆ ਸੀ?
ਅੱਠ ਸਾਲ ਪਹਿਲਾਂ ਵਿਆਹ ਹੋਈ ਇਹਨਾਂ ਦਾ ਆਪਸ 'ਚ।
ਹੁਣ ਕਿੰਨੇ ਡਾਕਟਰਾਂ ਦਾ ਬੋਰਡ ਇਹਨਾਂ ਦਾ?
ਤਿੰਨ ਤਿੰਨ ਡਾਕਟਰਾਂ ਦਾ ਬੋਰਡ ਬੈਠਾ।
ਅੱਛਾ ਜੀ, ਤੇ ਹੁਣ ਫਿਲਹਾਲ ਕੀ ਕਾਰਵਾਈ ਹੈ?
ਫਿਲਹਾਲ ਪੋਸਟਮਾਰਟਮ ਨੂੰ ਕਰਵਾ ਦਿੱਤਾ ਜੀ ਅਸੀਂ ਤੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਆਪਾਂ ਜਿੱਥੇ ਜੋ ਵੀ ਹਾਲਾਤ ਸਰਕਮਸਟੈਂਸਿਸ ਹੋਣਗੇ, ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਕੋਈ ਇੰਸ਼ੋਰੈਂਸ ਵੀ ਹੈ ਇਸ ਲੜਕੀ ਦਾ ਵੱਡਾ?
ਹਾਲੇ ਤੱਕ ਮੇਰੇ ਕੋਲ ਸਵਾ ਮਿਸਲ ਦੇ ਇਸ ਸੰਬੰਧੀ ਜਾਂ ਸਾਨੂੰ ਤਾਂ ਸਾਡੇ ਤੱਕ ਗੱਲ ਨਹੀਂ ਪਹੁੰਚੀ ਇੱਦਾਂ ਦੀ। ਜੇ ਆਊਗੀ ਤੇ ਉਹ ਵੀ ਹਾਲਾਤ ਅਸੀਂ ਵੈਰੀਫਾਈ।